ਉਧਰ ਮੋਗਾ ਦੇ ਵਿੱਚ ਬਾਰ ਐਸੋਸੀਏਸ਼ਨ ਦੀ ਚੋਣ ਹੋਈ ਹੈ, ਜਿਸ ਦੇ ਵਿੱਚ ਪ੍ਰਧਾਨ ਅਹੁਦੇ ਦੇ ਲਈ ਸੁਨੀਲ ਗਰਗ ਅਤੇ ਬਰਿੰਦਰ ਸਿੰਘ ਰਤੀਆ ਦੇ ਵਿੱਚ ਕੜਾ ਮੁਕਾਬਲਾ ਦੇਖਣ ਨੂੰ ਮਿਲਿਆ। ਉੱਥੇ ਹੀ ਮੋਗਾ ਬਾਰ ਐਸੋਸੀਏਸ਼ਨ ਦੇ ਚਾਰ ਸੌ ਪਚਵੰਜਾ ਲੋਕਾਂ ਦੇ ਵਿੱਚੋਂ ਚਾਰ ਸੌ ਸੈਂਤੀ ਨੇ ਆਪਣੀ ਵੋਟ ਦਾ ਭੁਗਤਾਨ ਕੀਤਾ ਅਤੇ ਸੁਨੀਲ ਗਰਗ ਨੂੰ ਵਰਿੰਦਰ ਰਤੀਆ ਤੋਂ ਅੱਸੀ ਤੋਂ ਜ਼ਿਆਦਾ ਵੋਟ ਮਿਲੇ ਨੇ ਅਤੇ ਉਹਨਾਂ ਨੂੰ ਜੇਤੂ ਕਰਾਰ ਦੇ ਦਿੱਤਾ ਗਿਆ। ਇਸ ਮੌਕੇ ਸੁਨੀਲ ਗਰਗ ਨੇ ਕਿਹਾ ਕਿ ਭਲੇ ਹੀ ਇਸ ਵਾਰ ਮੁਕਾਬਲਾ ਸਖਤ ਦਿਖਾਈ ਦੇ ਰਿਹਾ ਸੀ, ਪਰ ਸਭ ਨੇ ਉਹਨਾਂ ਨੂੰ ਦੂਜੀ ਵਾਰ ਫਿਰ ਤੋਂ ਮੌਕਾ ਦਿੱਤਾ ਤੇ ਉਹ ਆਪਣੇ ਭਾਈਚਾਰੇ ਦੇ ਲੋਕਾਂ ਦੀਆਂ ਜੋ ਵੀ ਸਮੱਸਿਆਵਾਂ ਨੇ ਉਹਨਾਂ ਨੂੰ
ਵੈਸੇ ਤਾਂ ਇਸ ਬਾਰ ਨੇ
ਡਟੇ ਰਹਿਣਗੇ।
ਵੈਸੇ ਤਾਂ ਇਸ ਬਾਰ ਨੇ ਮੈਨੂੰ ਜਦੋਂ ਤੋਂ ਮੈਂ ਇਸ ਬਾਰ ਚ ਆਇਆ ਬਹੁਤ ਵੱਡਾ ਮਾਣ ਬਖਸ਼ਿਆ ਔਰ ਵੱਖੋ ਵੱਖਰੀ ਅਹੁਦਿਆਂ ਤੇ ਰਹਿੰਦਾ ਹੋਇਆ ਛੇਵੀਂ ਟਰਮ ਮੈਂ ਜਿਹੜੀ ਪ੍ਰਧਾਨਗੀ ਦੀ ਉਹ ਇਸ ਵਾਰੀ ਕੰਟੀਨਿਊ ਕੀਤੀ ਹੈ ਔਰ ਲਗਾਤਾਰ ਦੂਸਰੀ ਵਾਰ ਜਿਹੜਾ ਹੈ ਮੈਨੂੰ ਇਸ ਬਾਰ ਨੇ ਮਾਣ ਬਖਸ਼ਿਆ। ਔਰ ਮੈਂ ਇਸ ਬਾਰ ਦੇ ਲਈ, ਇਸ ਬਾਰ ਦੇ ਵਕੀਲਾਂ ਦੇ ਲਈ ਜਿੰਨਾ ਮੇਰੇ ਤੋਂ ਵੱਧ ਤੋਂ ਵੱਧ ਹੋ ਸਕਿਆ ਆਪਣਾ ਤਨ ਮਨ ਲਾ ਕੇ ਮੈਂ ਉਹਨਾਂ ਇਹਨਾਂ ਦੀ ਸੇਵਾ ਕਰੂੰਗਾ। ਔਰ ਇਸ ਵਾਰ ਜਿਹੜਾ ਇਹਨਾਂ ਨੇ ਮਾਣ ਬਖਸ਼ਿਆ, ਮੇਰੀ ਇਸ ਪੈਂਤੀ ਸਾਲ ਦੀ ਵਕਾਲਤ ਵਿੱਚ ਇਹ ਮੈਨੂੰ ਇਹਨਾਂ ਨੇ ਸਭ ਤੋਂ ਵੱਡਾ ਮਾਣ ਦਿੱਤਾ, ਕਿਉਂਕਿ ਲਗਾਤਾਰ ਦੂਜੀ ਵਾਰ ਜਿਹੜਾ ਇਹਨਾਂ ਨੇ ਮੈਨੂੰ ਛੇ ਵਾਰ ਪ੍ਰਧਾਨ ਰਹਿੰਦੇ ਹੋਏ ਲਗਾਤਾਰ ਦੂਸਰੀ ਵਾਰ ਮੈਨੂੰ ਇਸ ਬਾਰ ਨੇ ਮਾਣ ਬਖਸ਼ਿਆ ਔਰ ਵੱਡੇ ਮਾਰਜਨ ਦੇ ਨਾਲ ਬਖਸ਼ਿਆ। ਔਰ ਇਸ ਕਰਕੇ ਮੈਂ ਸਾਰੇ ਇਸ ਬਾਰ ਦੇ ਵਕੀਲਾਂ ਦਾ ਰਿਣੀ ਹੈ ਔਰ ਰਿਣੀ ਰਹੂੰਗਾ। ਮੈਂ ਵੀ ਇਹਨਾਂ ਦਾ ਰਿਣੀ ਹੈ ਔਰ ਮੇਰਾ ਪਰਿਵਾਰ ਵੀ ਇਹਨਾਂ ਦਾ ਰਿਣੀ ਹੈ ਔਰ ਮੈਂ ਹਮੇਸ਼ਾ ਵੱਧ ਚੜ੍ਹ ਕੇ ਇਹਨਾਂ ਦੀ ਸੇਵਾ ਕਰਦਾ।
ਕਿੰਨੀਆਂ ਵੋਟਾਂ ਨਾਲ ਜਿੱਤੇ ਹੋ ਜੀ?
ਮੈਨੂੰ ਮੈਨੂੰ ਇਹ ਜ਼ਿਆਦਾ ਨਹੀਂ ਪਤਾ ਹੈ, ਬਸ ਮੈਂ ਜਿੱਤਿਆ ਹੀ ਹਾਂ, ਲੇਕਿਨ ਮੈਨੂੰ ਇਹ ਪਤਾ ਵੀ ਇਹ ਪੰਜਾਹ ਤੋਂ ਸੱਠ ਤੋਂ ਉੱਤੇ ਉੱਤੇ ਹੋਣੀਆਂ ਚਾਹੀਦੀਆਂ, ਅੱਸੀ ਵੋਟਾਂ ਤੇ। ਇਹ ਵੀ ਮੈਂ ਸਮਝਦਾ ਵੀ ਜਿਹੜਾ ਕੰਪੀਟੀਸ਼ਨ ਚੱਲ ਰਿਹਾ ਸੀਗਾ, ਜਿਸ ਤਰ੍ਹਾਂ ਦਾ ਪੋਲੀਟੀਕਲ ਸਿਨੈਰੀਓ ਸ਼ਹਿਰ ਦੇ ਵਿੱਚ ਬਣਿਆ ਹੋਇਆ ਸੀ, ਜਿਸ ਤਰ੍ਹਾਂ ਦੇ ਬਾਰ ਦੇ ਇਸ ਇਲੈਕਸ਼ਨ ਦੇ ਵਿੱਚ ਪੋਲੀਟੀਕਲ ਲੋਕਾਂ ਨੇ ਇੰਟਰਫੀਅਰ ਕੀਤਾ, ਇਹ ਬਾਰ ਦੇ ਵਕੀਲਾਂ ਨੇ ਉਹਨਾਂ ਨੂੰ ਕਰਾਰਾ ਜਵਾਬ ਦਿੱਤਾ ਵੀ ਇਹ ਜਿਹੜੀ ਸਾਡੀ